ਦੇਖੋ, ਗੱਲ ਇਹ ਹੈ, ਅੱਜ ਜਿਹੜਾ ਇੱਥੇ ਇਕੱਠ ਹੋਇਆ, ਭਾਵੇਂ ਇਹ BKU ਏਕਤਾ ਸਿੱਧੂਪੁਰ ਦਾ ਲੱਗਦਾ ਹੈ, ਪਰ ਇਹ ਸੱਦਾ SKM non political ਦਾ ਸੀ। ਅਸੀਂ SKM non political ਇਹ ਮਹਿਸੂਸ ਕਰਦਾ ਹੈ ਕਿ ਸਰਕਾਰ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਮਾਰਨ ਦੇ ਲਈ ਸਾਡੀ ਕਣਕ ਦੇ ਉੱਤੋਂ ਇੰਪੋਰਟ ਡਿਊਟੀ ਖਤਮ ਕਰਨ ਲੱਗੀ ਹੈ ਔਰ ਲਗਾਤਾਰ ਜਿਹੜੇ ਅਸੀਂ ਅੰਦੋਲਨ ਲੜ ਕੇ ਦਿੱਲੀ ਦੇ ਵਿੱਚੋਂ ਆਏ ਆ, ਉਹਨਾਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਜਾ ਚੁੱਕੀਆਂ, ਉਹਨਾਂ ਨੂੰ ਇਗਨੋਰ ਕਰ ਰਹੀ ਹੈ। MSP ਦੀ ਗਰੰਟੀ ਦਾ ਕਾਨੂੰਨ ਲੈਣਾ ਹੈ, ਕਿਸਾਨਾਂ ਦੀ ਕਰਜ਼ ਮੁਕਤੀ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣੀ ਹੈ, ਉਹਦੀ ਤਿਆਰੀ ਦਾ, ਅੰਦੋਲਨ ਦੀ ਤਿਆਰੀ ਦੀ ਇਹ ਸਾਡੀ ਸਭਾ ਹੈ। ਇਹ ਇਕੱਲੀ ਇਹ ਨਹੀਂ ਹੋਈ, ਕੱਲ ਨੂੰ ਵੀ ਸਾਡੀ ਮੋਗੇ ਦੇ ਵਿੱਚ ਇੱਕ ਸਭਾ ਹੋਣੀ ਹੈ। ਉਸ ਤੋਂ ਬਾਅਦ ਸਾਡੀਆਂ ਕਰਨਾਟਕਾ, ਕੇਰਲਾ, ਤਾਮਿਲਨਾਡੂ, ਉੱਥੇ ਵੀ ਇਹ ਸਭਾਵਾਂ ਹੋਣੀਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਪੂਰੇ ਭਾਰਤ ਦੇ ਵਿੱਚੋਂ ਵੱਡੇ ਇਕੱਠ ਕਰਕੇ ਅਸੀਂ ਦਿੱਲੀ ਵੱਲ ਨੂੰ, ਫਰਵਰੀ ਦੇ ਵਿੱਚ ਇਹਨਾਂ ਨੇ ਇੰਪੋਰਟ ਡਿਊਟੀ ਖਤਮ ਕਰਨ ਦਾ ਫੈਸਲਾ ਲਿਆ ਹੈ। ਅਸੀਂ ਫਰਵਰੀ ਦੇ ਵਿੱਚ ਇੰਪੋਰਟ ਡਿਊਟੀ ਖਤਮ ਕਰਨ ਦੇ ਨਾਲ ਨਾਲ ਵੱਡੇ ਇਕੱਠ ਕਰਕੇ ਅਸੀਂ ਦਿੱਲੀ ਦੇ ਵਿੱਚ ਲੈ ਕੇ ਜਾਣ ਦੀ ਅਸੀਂ ਤਿਆਰੀ ਕਰ ਰਹੇ ਹਾਂ। ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਪਰਾਲੀ ਦੇ ਸੰਬੰਧ ਵਿੱਚ ਕਿਸਾਨਾਂ ਦੇ ਮੁਕੱਦਮੇ ਪਾ ਰਹੀ ਹੈ ਜਾਂ ਜਿਸ ਤਰੀਕੇ ਦੇ ਨਾਲ ਇੱਥੇ ਪ੍ਰੀਪੇਡ ਮੀਟਰ ਲਾਏ ਜਾ ਰਹੇ ਨੇ, ਉਹ WTO ਦੀਆਂ ਨੀਤੀਆਂ ਨੂੰ ਲੈ ਕੇ ਸਭ ਕੁਝ ਕੀਤਾ ਜਾ ਰਿਹਾ ਹੈ। ਸਾਡੀ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਹੈ ਕਿ ਜੇਕਰ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਅਜਿਹੀ ਧੱਕੇਸ਼ਾਹੀ ਜਾਂ ਜਿਸ ਤਰੀਕੇ ਦੇ ਨਾਲ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਨ੍ਹਾਂ ਲੋਕਾਂ ਨੇ ਜ਼ਮੀਨਾਂ ਦੇ ਪੈਸੇ ਵੀ ਨਹੀਂ ਲਏ, ਉਹਨਾਂ ਦੀਆਂ ਵੀ ਜ਼ਮੀਨਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਨੇ, ਬੁਲਡੋਜ਼ਰ ਫੇਰੇ ਜਾ ਰਹੇ ਨੇ, ਅਗਰ ਇਹ ਕਰਦੀ ਹੈ ਤੇ ਅੱਜ ਵਾਲੀ ਇਸ ਵੱਡੀ ਕਿਸਾਨ ਮਹਾਪੰਚਾਇਤ ਤੋਂ ਸਬਕ ਸਿੱਖ ਲੈਣਾ ਚਾਹੀਦਾ ਹੈ ਕਿ ਫਿਰ ਚੰਡੀਗੜ੍ਹ ਵੀ ਘੇਰਨ ਦੇ ਉੱਤੇ ਕੋਈ ਟਾਈਮ ਨਹੀਂ ਲੱਗਣਾ। ਫਿਰ ਸਾਨੂੰ ਮਜਬੂਰ ਨਾ ਕਰਨ ਕਿ ਚੰਡੀਗੜ੍ਹ ਦੀਆਂ ਸੜਕਾਂ ਤੇ ਆ ਕੇ ਲੋਕ ਸੜਕਾਂ ਤੇ ਬੈਠਦੇ ਆ, ਸੋ ਸਾਡੀ ਫਿਰ ਮਜਬੂਰੀ ਬਣੇਗੀ।
ਇੰਨੀਆਂ ਮੀਟਿੰਗਾਂ ਹੋ ਗਈਆਂ ਸਰਕਾਰ ਦੇ ਨਾਲ, ਕੋਈ ਹੱਲ ਕਿਉਂ ਨਹੀਂ ਨਿਕਲਦਾ ਪਿਆ?
ਦੇਖੋ, ਸਰਕਾਰਾਂ ਦੇ ਜਿਹਦਾ ਨਾ ਜੀ, ਜੇ ਤਾਂ ਸਰਕਾਰ ਹੋਵੇ ਕਿਸਾਨ ਪੱਖੀ, ਫਿਰ ਤਾਂ ਹੱਲ ਨਿਕਲ ਆਵੇ। ਮੈਂ ਭਾਰਤਮਾਲਾ ਪ੍ਰੋਜੈਕਟ ਤੇ ਹੀ ਥੋੜੀ ਜਿਹੀ ਗੱਲ ਤੁਹਾਡੇ ਧਿਆਨ 'ਚ ਲਿਆ ਦਿੰਦਾ। ਅਸੀਂ ਇਹ ਕਿਹਾ ਸਰਕਾਰ ਨੂੰ ਕਿ ਭਾਈ, ਜੇਕਰ ਮੋਦੀ ਅਡਾਨੀਆਂ ਦੀ ਖਾਤਰ ਕਲੈਕਟਰ ਰੇਟ ਅੱਧੇ ਕਰ ਸਕਦਾ ਹੈ, ਤਾਂ ਤੁਸੀਂ ਆਪਦੇ ਪੰਜਾਬ ਦੇ ਕਿਸਾਨਾਂ ਦੀ ਖਾਤਰ ਇਹ ਚਾਰ ਗੁਣਾ ਕਿਉਂ ਨਹੀਂ ਕਰ ਸਕਦੇ, ਤਾਂ ਕਿ ਕਿਸਾਨਾਂ ਦੀ ਲੜਾਈ ਮੁੱਕ ਜੇ। ਕਿਸਾਨਾਂ ਨੂੰ ਵਿਚਾਰਿਆਂ ਨੂੰ ਜਦੋਂ ਤੁਸੀਂ ਉਜਾੜਨਾ ਹੈ, ਉਹ ਕਿਤੇ ਜਾ ਕੇ ਬਹਿਣ ਜੋਗਰੇ ਤਾਂ ਹੋ ਜਾਣ ਨਾ। ਅਗਲੀ ਗੱਲ, ਇਹ ਜਿਹੜੇ ਰੋਡ ਨਿਕਲਨੇ ਆ, ਇਹਨਾਂ ਸਾਰਿਆਂ ਦੀ ਦਿਸ਼ਾ ਜਿਹੜੀ ਇਹ ਉੱਤਰ ਤੋਂ ਦੱਖਣ ਹੈ ਔਰ ਪੰਜਾਬ ਦੇ ਪਾਣੀ ਦਾ ਵਹਾਅ ਪੂਰਬ ਤੋਂ ਪੱਛਮ ਹੈ।
ਇਹ ਸਾਡੇ ਪੂਰੇ ਪੰਜਾਬ ਲਈ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਵਕਤ ਖੜਾ ਕਰੇਗਾ, ਪੂਰੇ ਪੰਜਾਬ ਨੂੰ ਰੋਜ਼ ਡੋਬ ਕੇ ਮਾਰਿਆ ਕਰੇਗਾ। ਔਰ ਇਹਦੇ ਲਈ ਇਹਦਾ ਡਿਜ਼ਾਈਨ ਬਦਲੋ, ਜੇ ਤੁਹਾਨੂੰ ਨਹੀਂ ਸਰਦਾ ਬਣਾਉਣੀ ਬਣਾਉਣੀ ਹੈ ਤਾਂ ਇਹਨੂੰ ਪਿੱਲਰਾਂ ਤੇ ਬਣਾ ਕੇ ਲੈ ਕੇ ਜਾਓ। ਹੁਣ ਸਵਾਲ ਇੱਥੇ ਹੀ ਖੜਦਾ ਹੈ ਕਿ ਜੇ ਤਾਂ ਸਰਕਾਰ ਇਹ ਮੰਗ ਮੰਨੇ ਸਾਡੀ ਤਾਂ ਮੰਨਾਂਗੇ ਪੰਜਾਬ ਪੱਖੀ ਹੈ। ਤੁਹਾਡੇ ਸਵਾਲ ਦਾ ਜਵਾਬ ਇਹੀ ਹੈ ਕਿ ਸਰਕਾਰ ਹਜੇ ਤੱਕ ਇਹਦੇ ਤੇ ਕੋਈ ਮੰਨਣ ਲਈ ਤਿਆਰ ਨਹੀਂ। It means clear ਹੈ ਕਿ ਸਰਕਾਰ ਅਡਾਨੀਆਂ ਦੀ ਹੈ, ਸਰਕਾਰ ਕਾਰਪੋਰੇਟਾਂ ਦੀ ਹੈ, ਤੇ ਜਦੋਂ ਸਰਕਾਰਾਂ ਕਾਰਪੋਰੇਟਾਂ ਦੀਆਂ ਹੋਣਗੀਆਂ, ਉਦੋਂ ਕਿਸਾਨ ਤੇ ਮਜ਼ਦੂਰ ਦੀਆਂ ਮੰਗਾਂ ਪ੍ਰਤੀ ਗੌਰ ਨਹੀਂ ਹੋਏਗੀ ਔਰ ਲੋਕਾਂ ਨੂੰ ਆਪਦੀ ਹੱਕੀ ਮੰਗਾਂ ਦੇ ਲਈ ਜੂਝਦੇ ਰਹਿਣਾ ਪਏਗਾ, ਸੰਘਰਸ਼ਾਂ ਦੇ ਰਾਹਾਂ ਤੇ ਤੁਰਨਾ ਪਏਗਾ।